ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਮੈਂ ਸਟੇਜ ਤੇ ਖੜ੍ਹੀ ਸੀ। ਤਾੜੀਆਂ ਦੀ ਗੂੰਜ, ਕੈਮਰਿਆਂ ਦੀ ਚਮਕ ਅਤੇ ਮੇਰੀ ਤੀਹ ਸਾਲਾਂ ਦੀ ਮਿਹਨਤ ਦਾ ਜਸ਼ਨ ਮਨਾਇਆ ਜਾ ਰਿਹਾ ਸੀ। ਮੇਰੇ ਸਾਹਮਣੇ ਉਹ ਲੋਕ ਮੁਸਕਰਾ ਰਹੇ ਸਨ, ਜਿਨ੍ਹਾਂ ਦੀਆਂ ਅੱਖਾਂ ਵਿੱਚ ਮੈਂ ਕੁਝ ਦੇਰ ਪਹਿਲਾਂ ਹੀ ਆਪਣੀ ਬਰਬਾਦੀ ਦੀ ਯੋਜਨਾ ਦੇਖੀ ਸੀ। ਮੇਰੀ ਨੂੰਹ ਨੇ ਮੈਨੂੰ ਜਸ਼ਨ ਦੇ ਵਿੱਚ ਇੱਕ ਗਲਾਸ ਫੜਾਇਆ। ਉਹ ਇੱਕ ਸਧਾਰਨ ਜਿਹਾ ਕੱਚ ਦਾ ਗਲਾਸ ਸੀ, ਪਰ ਉਸ ਦੇ ਅੰਦਰ ਸਿਰਫ਼ ਕੋਲਡ ਡਰਿੰਕ ਨਹੀਂ, ਸਗੋਂ ਇੱਕ ਸਾਜ਼ਿਸ਼ ਘੁਲੀ ਹੋਈ ਸੀ। ਉਸ ਨੇ ਸੋਚਿਆ ਸੀ ਕਿ ਅੱਜ ਰਾਤ ਮੈਂ ਸਭ ਦੇ ਸਾਹਮਣੇ ਬਰਬਾਦ ਹੋ ਜਾਵਾਂਗੀ। ਮੇਰੀ ਆਵਾਜ਼ ਲੜਖੜਾਏਗੀ, ਮੇਰਾ ਸੰਤੁਲਨ ਟੁੱਟੇਗਾ ਅਤੇ ਭੀੜ ਇਹ ਤੈਅ ਕਰ ਦੇਵੇਗੀ ਕਿ ਸੁਨੀਤਾ ਮਹਿਰਾ ਹੁਣ ਫੈਸਲੇ ਲੈਣ ਦੇ ਲਾਇਕ ਨਹੀਂ ਰਹੀ। ਬੱਸ ਇਹ ਇੱਕ ਡਰਿੰਕ ਤੇ ਮੇਰੀ ਤੀਹ ਸਾਲਾਂ ਦੀ ਮਿਹਨਤ ਉਹਨਾਂ ਦੇ ਨਾਮ। ਪਰ ਉਹ ਨਹੀਂ ਜਾਣਦੇ ਸਨ ਕਿ ਮੈਂ ਸਿਰਫ਼ ਇੱਕ ਮਾਂ ਨਹੀਂ ਹਾਂ, ਮੈਂ ਉਸ ਸਾਮਰਾਜ ਦੀ ਸਹਿ-ਨਿਰਮਾਤਾ ਹਾਂ ਜਿਸ ਨੂੰ ਉਹ ਸਿਰਫ਼ ਵਿਰਾਸਤ ਸਮਝੀ ਬੈਠੇ ਸਨ। ਮੈਂ ਬੜੀ ਚਲਾਕੀ ਨਾਲ ਉਹ ਗਲਾਸ ਆਪਣੀ ਨੂੰਹ ਦੀ ਮਾਂ ਦੇ ਗਲਾਸ ਨਾਲ ਬਦਲ ਦਿੱਤਾ। ਹੁਣ ਤਮਾਸ਼ਾ ਮੈਂ ਦੇਖਣਾ ਸੀ। ਉਸ ਰਾਤ ਮੰਚ 'ਤੇ ਸਿਰਫ਼ ਜਸ਼ਨ ਨਹੀਂ ਸੀ, ਸਗੋਂ ਸ਼ਤਰੰਜ ਦੀ ਉਹ ਆਖ਼ਰੀ ਬਾਜ਼ੀ ਵਿਛੀ ਹੋਈ ਸੀ ਜੋ ਮੈਂ ਚੱਲੀ ਸੀ। ਕੀ ਸੀ ਕਹਾਣੀ ਦੀ ਪੂਰੀ ਸੱਚਾਈ? ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਮੇਰਾ ਨਾਮ ਸੁਨੀਤਾ ਮਹਿਰਾ ਹੈ, ਉਮਰ ਪੈਂਹਠ ਸਾਲ। ਅੱਜ ਮੈਂ ਆਪਣੀ ਕਹਾਣੀ ਸੁਣਾ ਰਹੀ ਹਾਂ। ਇਸ ਲਈ ਨਹੀਂ ਕਿ ਮੈਨੂੰ ਕਿਸੇ ਦੀ ਹਮਦਰਦੀ ਚਾਹੀਦੀ ਹੈ, ਬਲਕਿ ਇਸ ਲਈ ਕਿ ਸੱਚ ਕਦੇ-ਕਦੇ ਇੰਨਾ ਭਾਰੀ ਹੋ ਜਾਂਦਾ ਹੈ ਕਿ ਉਸਨੂੰ ਅੰਦਰ ਦਬਾ ਕੇ ਰੱਖਣਾ ਆਪਣੇ ਆਪ ਨਾਲ ਅਨਿਆਂ ਲੱਗਦਾ ਹੈ। ਤੀਹ ਸਾਲ ਪਹਿਲਾਂ ਮੈਂ ਅਤੇ ਮੇਰੇ ਪਤੀ ਪ੍ਰਕਾਸ਼ ਮਹਿਰਾ ਨੇ ਮਿਲ ਕੇ ਇੱਕ ਛੋਟਾ ਜਿਹਾ ਕਾਰੋਬਾਰ ਸ਼ੁਰੂ ਕੀਤਾ ਸੀ। ਇੱਕ ਕਿਰਾਏ ਦੀ ਜਗ੍ਹਾ, ਦੋ ਪੁਰਾਣੀਆਂ ਮੇਜ਼ਾਂ, ਤਿੰਨ ਮੁਲਾਜ਼ਮ ਅਤੇ ਸੁਪਨਿਆਂ ਨਾਲ ਭਰਿਆ ਦਿਲ। ਪ੍ਰਕਾਸ਼ ਬਾਹਰ ਦੀ ਦੁਨੀਆ ਨਾਲ ਲੜਦੇ ਸਨ ਅਤੇ ਮੈਂ ਅੰਦਰਲੀ ਵਿਵਸਥਾ ਸੰਭਾਲਦੀ ਸੀ। ਉਹ ਮਾਰਕੀਟ ਵਿੱਚ ਘੰਟਿਆਂ ਬੱਧੀ ਘੁੰਮਦੇ, ਗ੍ਰਾਹਕਾਂ ਨੂੰ ਮਿਲਦੇ ਤੇ ਮੈਂ ਦਫ਼ਤਰ ਵਿੱਚ ਬੈਠ ਕੇ ਹਿਸਾਬ-ਕਿਤਾਬ ਦੇਖਦੀ, ਬਿੱਲ ਬਣਾਉਂਦੀ ਅਤੇ ਇਹ ਧਿਆਨ ਰੱਖਦੀ ਕਿ ਮੁਲਾਜ਼ਮਾਂ ਦੀ ਤਨਖ਼ਾਹ ਸਮੇਂ ਸਿਰ ਜਾਵੇ। ਅਸੀਂ ਕਈ ਰਾਤਾਂ ਅਜਿਹੀਆਂ ਦੇਖੀਆਂ ਜਦੋਂ ਘਰ ਦੀਆਂ ਲਾਈਟਾਂ ਬੰਦ ਹੁੰਦੀਆਂ ਸਨ, ਪਰ ਆਫ਼ਿਸ ਦੀ ਟਿਊਬ ਲਾਈਟ ਜਲ ਰਹੀ ਹੁੰਦੀ ਸੀ। ਤਿਉਹਾਰਾਂ ਦੀ ਮਠਿਆਈ ਅਸੀਂ ਫੈਕਟਰੀ ਦੇ ਫ਼ਰਸ਼ 'ਤੇ ਮੁਲਾਜ਼ਮਾਂ ਨਾਲ ਵੰਡਦੇ ਸੀ। ਕਈ ਵਾਰ ਬੱਚਿਆਂ ਦੇ ਸਕੂਲ ਫੰਕਸ਼ਨ ਵੀ ਮਿਸ ਕੀਤੇ, ਕਿਉਂਕਿ ਸਾਨੂੰ ਪਤਾ ਸੀ ਕਿ ਜੇ ਨੀਂਹ ਮਜ਼ਬੂਤ ਨਹੀਂ ਹੋਵੇਗੀ ਤਾਂ ਇਮਾਰਤ ਖੜ੍ਹੀ ਨਹੀਂ ਰਹਿ ਸਕੇਗੀ। ਹੌਲੀ-ਹੌਲੀ ਸਾਡੀ ਮਿਹਨਤ ਰੰਗ ਲਿਆਈ। ਛੋਟੇ ਆਰਡਰ ਵੱਡੇ ਕੰਟਰੈਕਟ ਵਿੱਚ ਬਦਲ ਗਏ। ਸਾਡਾ ਕਾਰੋਬਾਰ ਕਰੋੜਾਂ ਤੱਕ ਪਹੁੰਚ ਗਿਆ। ਜਦੋਂ ਵੀ ਕੋਈ ਵੱਡੀ ਡੀਲ ਫਾਈਨਲ ਹੁੰਦੀ, ਪ੍ਰਕਾਸ਼ ਮੇਰੇ ਵੱਲ ਦੇਖ ਕੇ ਮੁਸਕਰਾਉਂਦੇ ਅਤੇ ਕਹਿੰਦੇ, "ਸੁਨੀਤਾ, ਜੇ ਤੂੰ ਨਾ ਹੁੰਦੀ ਤਾਂ ਇਹ ਸਭ ਸੰਭਵ ਨਹੀਂ ਸੀ।" ਜ਼ਿੰਦਗੀ ਆਪਣੀ ਰਫ਼ਤਾਰ ਨਾਲ ਚੱਲ ਰਹੀ ਸੀ। ਬੇਟਾ ਮੋਹਿਤ ਕਾਰੋਬਾਰ ਵਿੱਚ ਹੱਥ ਵਟਾਉਣ ਲੱਗਾ ਸੀ ਅਤੇ ਨੂੰਹ ਸੋਨੀਆ ਘਰ ਦੀਆਂ ਜ਼ਿੰਮੇਵਾਰੀਆਂ ਸੰਭਾਲਦੀ। ਬਾਹਰੋਂ ਸਭ ਕੁਝ ਖੁਸ਼ਹਾਲ ਦਿਖਦਾ ਸੀ, ਪਰ ਸ਼ਾਇਦ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਅਚਾਨਕ ਪ੍ਰਕਾਸ਼ ਜੀ ਦੇ ਸੀਨੇ ਵਿੱਚ ਦਰਦ ਹੋਇਆ। ਅਸੀਂ ਮਾਮੂਲੀ ਸਮਝਿਆ, ਪਰ ਹਸਪਤਾਲ ਪਹੁੰਚਦੇ-ਪਹੁੰਚਦੇ ਉਹ ਸਾਨੂੰ ਇਕੱਲਿਆਂ ਛੱਡ ਕੇ ਚਲੇ ਗਏ। ਪ੍ਰਕਾਸ਼ ਜੀ ਦੇ ਜਾਣ ਤੋਂ ਬਾਅਦ ਮੈਂ ਅੰਦਰੋਂ ਟੁੱਟ ਗਈ ਸੀ। ਮੈਂ ਮਹੀਨਾ ਭਰ ਆਫ਼ਿਸ ਨਹੀਂ ਗਈ, ਪਰ ਜਦੋਂ ਇੱਕ ਮਹੀਨੇ ਬਾਅਦ ਵਸੀਅਤ ਖੁੱਲ੍ਹੀ ਤਾਂ ਸਭ ਦੇ ਹੋਸ਼ ਉੱਡ ਗਏ। ਵਕੀਲ ਨੇ ਪੜ੍ਹ ਕੇ ਸੁਣਾਇਆ ਕਿ ਪ੍ਰਕਾਸ਼ ਜੀ ਨੇ ਆਪਣੀ ਪੂਰੀ ਸੰਪਤੀ ਅਤੇ ਕੰਪਨੀ ਦੇ ਸਾਰੇ ਅਧਿਕਾਰ ਮੇਰੇ ਨਾਮ ਕਰ ਦਿੱਤੇ ਹਨ। ਕੰਪਨੀ ਦਾ ਕੋਈ ਵੀ ਫ਼ੈਸਲਾ ਮੇਰੇ ਦਸਤਖ਼ਤਾਂ ਤੋਂ ਬਿਨਾਂ ਮੰਨਣਯੋਗ ਨਹੀਂ ਹੋਵੇਗਾ। ਕਮਰੇ ਦਾ ਮਾਹੌਲ ਇੱਕਦਮ ਬਦਲ ਗਿਆ। ਮੈਂ ਖ਼ੁਦ ਹੈਰਾਨ ਰਹਿ ਗਈ। ਮੈਨੂੰ ਪਤਾ ਸੀ ਕਿ ਉਹ ਮੇਰੇ 'ਤੇ ਭਰੋਸਾ ਕਰਦੇ ਸਨ, ਪਰ ਇੰਨਾ ਗਹਿਰਾ ਵਿਸ਼ਵਾਸ ਕਿ ਸਭ ਕੁਝ ਮੇਰੇ ਨਾਮ ਕਰ ਜਾਣਗੇ, ਇਹ ਮੈਂ ਕਦੇ ਸੋਚਿਆ ਵੀ ਨਹੀਂ ਸੀ। ਲੇਕਿਨ ਮੇਰੇ ਬੇਟੇ ਮੋਹਿਤ ਦੇ ਚਿਹਰੇ 'ਤੇ ਜੋ ਭਾਵ ਮੈਂ ਉਸ ਦਿਨ ਦੇਖੇ, ਉਹ ਹੈਰਾਨੀ ਦੇ ਨਹੀਂ ਸਨ। ਉਹ ਅਸੰਤੁਸ਼ਟੀ ਅਤੇ ਅੰਦਰ ਦੱਬੇ ਹੋਏ ਗੁੱਸੇ ਦੇ ਸਨ। ਪਿਛਲੇ ਇੱਕ ਮਹੀਨੇ ਤੋਂ ਉਹ ਖ਼ੁਦ ਨੂੰ ਕੰਪਨੀ ਦਾ ਅਸਲੀ ਮਾਲਕ ਸਮਝਣ ਲੱਗ ਪਿਆ ਸੀ। ਹਰ ਮੀਟਿੰਗ ਉਹ ਇਕੱਲਾ ਅਟੈਂਡ ਕਰ ਰਿਹਾ ਸੀ। ਮੁਲਾਜ਼ਮ ਉਸਨੂੰ ਸਰ ਕਹਿ ਕੇ ਬੁਲਾ ਰਹੇ ਸਨ ਅਤੇ ਸਾਰੇ ਫ਼ੈਸਲੇ ਉਸੇ ਦੇ ਨਾਮ 'ਤੇ ਹੋ ਰਹੇ ਸਨ। ਪਰ ਅਚਾਨਕ ਵਸੀਅਤ ਨੇ ਉਸਨੂੰ ਯਾਦ ਦਿਵਾ ਦਿੱਤਾ ਕਿ ਅਸਲੀ ਅਧਿਕਾਰ ਹਜੇ ਵੀ ਮੇਰੇ ਸਾਈਨਾਂ ਤੋਂ ਬਿਨਾਂ ਅਧੂਰੇ ਹਨ। ਮੈਂ ਆਫ਼ਿਸ ਨਹੀਂ ਜਾਣਾ ਚਾਹੁੰਦੀ ਸੀ। ਮੇਰੇ ਮਨ ਵਿੱਚ ਅਜੇ ਆਪਣੇ ਪਤੀ ਪ੍ਰਕਾਸ਼ ਦੇ ਜਾਣ ਦਾ ਗ਼ਮ ਸੀ, ਪਰ ਹਾਲਾਤ ਅਜਿਹੇ ਬਣ ਗਏ ਕਿ ਜੇਕਰ ਮੈਂ ਦਸਤਖ਼ਤ ਨਾ ਕਰਦੀ ਤਾਂ ਕੰਪਨੀ ਦਾ ਕੋਈ ਵੱਡਾ ਫ਼ੈਸਲਾ ਅੱਗੇ ਨਹੀਂ ਵਧ ਸਕਦਾ ਸੀ। ਇਸ ਲਈ ਮਜਬੂਰੀ ਵੱਸ ਮੈਂ ਫਿਰ ਤੋਂ ਆਫ਼ਿਸ ਜਾਣਾ ਸ਼ੁਰੂ ਕੀਤਾ। ਮੈਂ ਉਸੇ ਕੈਬਿਨ ਵਿੱਚ ਬੈਠੀ, ਜਿੱਥੇ ਪ੍ਰਕਾਸ਼ ਬੈਠਦੇ ਸਨ। ਉਸੇ ਮੇਜ਼ 'ਤੇ ਫਾਈਲਾਂ ਖੋਲ੍ਹੀਆਂ। ਹੁਣ ਹਰ ਦਸਤਖ਼ਤ ਦੇ ਨਾਲ ਮੈਨੂੰ ਇਹ ਅਹਿਸਾਸ ਹੋ ਰਿਹਾ ਸੀ ਕਿ ਮੈਂ ਸਿਰਫ਼ ਇੱਕ ਪਤਨੀ ਨਹੀਂ ਹਾਂ, ਸਗੋਂ ਇੱਕ ਵਿਰਾਸਤ ਦੀ ਰਾਖੀ ਕਰਨ ਵਾਲੀ ਹਾਂ। ਸ਼ਾਇਦ ਇਹੀ ਗੱਲ ਮੋਹਿਤ ਅਤੇ ਉਸਦੀ ਪਤਨੀ ਸੋਨੀਆ ਨੂੰ ਅੰਦਰੋ-ਅੰਦਰੀ ਚੁੱਭ ਰਹੀ ਸੀ। ਜਿੱਥੇ ਪਹਿਲਾਂ ਇੱਕ ਮਹੀਨੇ ਤੱਕ ਮੋਹਿਤ ਦਾ ਇੱਕ ਛਤਰ ਰਾਜ ਸੀ, ਉੱਥੇ ਹੁਣ ਹਰ ਫ਼ੈਸਲੇ ਤੋਂ ਪਹਿਲਾਂ ਉਸਨੂੰ ਮੇਰੀ ਇਜਾਜ਼ਤ ਲੈਣੀ ਪੈਂਦੀ ਸੀ। ਉਸਦੀਆਂ ਅੱਖਾਂ ਵਿੱਚ ਮੈਂ ਕਈ ਵਾਰ ਉਹ ਬੇਚੈਨੀ ਦੇਖੀ, ਜੋ ਸਿਰਫ਼ ਦੱਸਦੀ ਸੀ ਕਿ ਉਸਨੂੰ ਮੇਰਾ ਦੁਬਾਰਾ ਫ਼ੈਸਲਾ ਲੈਣਾ ਬਿਲਕੁਲ ਪਸੰਦ ਨਹੀਂ ਆਇਆ। ਮੈਂ ਆਪਣੇ ਆਪ ਨੂੰ ਜਜ਼ਬਾਤੀ ਤੂਫ਼ਾਨ ਤੋਂ ਵੱਖ ਕੀਤਾ ਅਤੇ ਪੂਰੇ ਠੰਡੇ ਦਿਮਾਗ਼ ਨਾਲ ਕੰਪਨੀ ਦੇ ਪਿਛਲੇ ਇੱਕ ਮਹੀਨੇ ਦਾ ਰਿਕਾਰਡ ਦੇਖਣੇ ਸ਼ੁਰੂ ਕੀਤੇ। ਜੋ ਸੱਚਾਈ ਮੇਰੇ ਸਾਹਮਣੇ ਆਈ, ਉਸ ਨੇ ਮੈਨੂੰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ। ਕੰਪਨੀ, ਜੋ ਸਾਲਾਂ ਤੋਂ ਸਥਿਰ ਮੁਨਾਫ਼ੇ 'ਤੇ ਚੱਲ ਰਹੀ ਸੀ, ਅਚਾਨਕ ਭਾਰੀ ਘਾਟੇ ਵਿੱਚ ਚਲੀ ਗਈ ਸੀ। ਖਰਚੇ ਅਸਾਧਾਰਨ ਰੂਪ ਵਿੱਚ ਵਧੇ ਹੋਏ ਸਨ। ਜ਼ਿਆਦਾਤਰ ਖਰਚਾ ਪ੍ਰੋਟੋਕਾਲ ਅਤੇ ਕਲਾਇੰਟ ਐਂਟਰਟੇਨਮੈਂਟ ਦੇ ਨਾਮ 'ਤੇ ਦਿਖਾਇਆ ਗਿਆ ਸੀ। ਮੈਂ ਡੂੰਘਾਈ ਨਾਲ ਜਾਂਚ ਕੀਤੀ ਅਤੇ ਮੋਹਿਤ ਦੇ ਸਰਕਾਰੀ ਕ੍ਰੈਡਿਟ ਕਾਰਡ ਦੀ ਹਿਸਟਰੀ ਕਢਵਾਈ। ਉਸ ਵਿੱਚ ਫਾਈਵ ਸਟਾਰ ਹੋਟਲਾਂ ਦੇ ਬਿੱਲ, ਕਲੱਬਾਂ ਦੇ ਖਰਚੇ ਅਤੇ ਮਹਿੰਗੇ ਮਾਲਾਂ ਦੀ ਸ਼ਾਪਿੰਗ ਦੀਆਂ ਅਦਾਇਗੀਆਂ ਸਨ। ਇੱਕ ਮਹੀਨੇ ਵਿੱਚ ਲੱਖਾਂ ਰੁਪਏ ਇੰਜ ਹੀ ਉਡਾ ਦਿੱਤੇ ਗਏ ਸਨ। ਮੇਰੇ ਮਨ ਵਿੱਚ ਇੱਕੋ ਸਵਾਲ ਘੁੰਮ ਰਿਹਾ ਸੀ, ਜਿਸ ਦੇ ਪਿਤਾ ਨੂੰ ਗੁਜ਼ਰਿਆਂ ਹਜੇ ਇੱਕ ਮਹੀਨਾ ਵੀ ਨਹੀਂ ਹੋਇਆ, ਕੀ ਉਹ ਅਫ਼ਸੋਸ ਵਿੱਚ ਹੁੰਦਾ ਜਾਂ ਜਸ਼ਨ ਵਿੱਚ? ਕੀ ਉਸ ਨੂੰ ਜ਼ਿੰਮੇਵਾਰੀ ਦਾ ਅਹਿਸਾਸ ਹੈ ਜਾਂ ਆਜ਼ਾਦੀ ਦਾ ਨਸ਼ਾ ਚੜ੍ਹ ਗਿਆ? ਮੈਨੂੰ ਇਹ ਵੀ ਸਾਫ਼ ਦਿਖਣ ਲੱਗਾ ਕਿ ਆਫ਼ਿਸ ਵਿੱਚ ਉਹਦੇ ਵਿਵਹਾਰ ਵਿੱਚ ਵੱਡੀ ਤਬਦੀਲੀ ਆ ਚੁੱਕੀ ਸੀ। ਮੈਂ ਅਤੇ ਪ੍ਰਕਾਸ਼ ਹਮੇਸ਼ਾ ਮੁਲਾਜ਼ਮਾਂ ਨੂੰ ਪਰਿਵਾਰ ਵਾਂਗ ਮੰਨਦੇ ਸੀ, ਪਰ ਮੋਹਿਤ ਦੇ ਆਉਣ ਨਾਲ ਸ਼ਿਕਾਇਤਾਂ ਵਧਣ ਲੱਗੀਆਂ। ਉਸ ਦਾ ਲਹਿਜ਼ਾ ਕਠੋਰ ਹੋ ਗਿਆ ਸੀ ਅਤੇ ਸਨਮਾਨ ਦੀ ਜਗ੍ਹਾ ਡਰ ਨੇ ਲੈ ਲਈ ਸੀ। ਉਦੋਂ ਮੈਨੂੰ ਪਹਿਲੀ ਵਾਰ ਸਮਝ ਆਇਆ ਕਿ ਪ੍ਰਕਾਸ਼ ਨੇ ਸਭ ਕੁਝ ਮੇਰੇ ਨਾਮ ਕਿਉਂ ਕੀਤਾ ਸੀ। ਇਹ ਅਵਿਸ਼ਵਾਸ ਨਹੀਂ ਸੀ, ਸਗੋਂ ਦੂਰ ਤੱਕ ਦੀ ਸੋਚ ਸੀ। ਮੋਹਿਤ ਨੂੰ ਅਜੇ ਬਹੁਤ ਕੁਝ ਸਿੱਖਣਾ ਬਾਕੀ ਸੀ। ਬਿਨਾਂ ਮਿਹਨਤ ਦੇ ਮਿਲਿਆ ਸਾਮਰਾਜ ਅਕਸਰ ਜ਼ਿੰਮੇਵਾਰੀ ਨਹੀਂ, ਸਗੋਂ ਹੰਕਾਰ ਦਾ ਭੁਲੇਖਾ ਦਿੰਦਾ ਹੈ। ਵਸੀਅਤ ਖੁੱਲ੍ਹਣ ਤੋਂ ਬਾਅਦ ਮੋਹਿਤ ਅਤੇ ਸੋਨੀਆ ਦਾ ਵਿਵਹਾਰ ਪੂਰੀ ਤਰ੍ਹਾਂ ਬਦਲ ਗਿਆ ਸੀ। ਸੋਨੀਆ ਬਣਾਵਟੀ ਮੁਸਕਾਨ ਨਾਲ ਗੱਲ ਕਰਦੀ, ਸ਼ਬਦ ਮਿੱਠੇ ਹੁੰਦੇ, ਪਰ ਅੱਖਾਂ ਵਿੱਚ ਬੇਰੁਖ਼ੀ ਹੁੰਦੀ। ਸਾਡੇ ਵਿਚਕਾਰ ਗੱਲਬਾਤ ਲਗਭਗ ਖ਼ਤਮ ਹੋ ਚੁੱਕੀ ਸੀ। ਇੱਕੋ ਛੱਤ ਹੇਠ ਰਹਿੰਦੇ ਹੋਏ ਵੀ ਜਿਵੇਂ ਦੋ ਵੱਖਰੀਆਂ ਦੁਨੀਆਂ ਵਸ ਗਈਆਂ ਹੋਣ। ਇਸੇ ਦੌਰਾਨ ਮੈਂ ਇੱਕ ਹੋਰ ਗੱਲ ਨੋਟ ਕੀਤੀ। ਮੋਹਿਤ ਅਤੇ ਸੋਨੀਆ ਹੁਣ ਸੋਨੀਆ ਦੀ ਮਾਂ ਦੇ ਆਲੇ-ਦੁਆਲੇ ਘੁੰਮਣ ਲੱਗੇ ਸਨ। ਫ਼ੋਨ 'ਤੇ ਲੰਬੀਆਂ ਗੱਲਾਂ, ਅਚਾਨਕ ਉਹਨੂੰ ਮਿਲਣ ਚਲੇ ਜਾਣਾ ਅਤੇ ਕਈ ਵਾਰ ਜਦੋਂ ਮੈਂ ਆਫ਼ਿਸ ਤੋਂ ਮੁੜਦੀ ਤਾਂ ਸੋਨੀਆ ਦੀ ਮਾਂ ਪਹਿਲਾਂ ਹੀ ਘਰ ਹੁੰਦੀ। ਉਹ ਘੰਟਿਆਂ ਬੱਧੀ ਕਮਰੇ ਵਿੱਚ ਬੰਦ ਰਹਿੰਦੇ, ਆਵਾਜ਼ਾਂ ਹੌਲੀ ਹੁੰਦੀਆਂ। ਅਤੇ ਜਿਵੇਂ ਹੀ ਮੈਂ ਅੰਦਰ ਜਾਂਦੀ, ਉਹ ਵਿਸ਼ਾ ਬਦਲ ਦਿੰਦੇ। ਜਦੋਂ ਮੇਰੇ ਕੋਲੋਂ ਲੰਘਦਿਆਂ ਉਹਨਾਂ ਦੀਆਂ ਗੱਲਾਂ ਅਚਾਨਕ ਘਰੇਲੂ ਵਿਸ਼ਿਆਂ ਵਿੱਚ ਬਦਲ ਜਾਂਦੀਆਂ, ਤਾਂ ਉਹ ਸਮਝ ਰਹੇ ਸਨ ਕਿ ਮੈਂ ਕੁਝ ਨੋਟਿਸ ਕਰ ਰਹੀ ਹਾਂ। ਪਰ ਸ਼ਾਇਦ ਉਹ ਭੁੱਲ ਰਹੇ ਸਨ ਕਿ ਉਹਨਾਂ ਦੇ ਸਾਹਮਣੇ ਕੋਈ ਭਾਵਨਾਵਾਂ ਵਿੱਚ ਵਹਿ ਜਾਣ ਵਾਲੀ ਕਮਜ਼ੋਰ ਔਰਤ ਨਹੀਂ, ਬਲਕਿ ਦਹਾਕਿਆਂ ਤੱਕ ਵਪਾਰ ਦੀ ਦੁਨੀਆ ਵਿੱਚ ਸਖ਼ਤ ਫ਼ੈਸਲੇ ਲੈਣ ਵਾਲੀ ਇੱਕ ਸ਼ਖ਼ਸੀਅਤ ਖੜ੍ਹੀ ਸੀ। ਮੈਨੂੰ ਬਹੁਤ ਕੁਝ ਸਮਝ ਆਉਣ ਲੱਗਾ ਸੀ।
ਹਰ ਨਜ਼ਰ, ਹਰ ਠਹਿਰਾਅ ਅਤੇ ਉਹ ਬਣਾਵਟੀ ਹਾਸਾ, ਸਭ ਕੁਝ ਆਪਣੀ ਕਹਾਣੀ ਕਹਿ ਰਿਹਾ ਸੀ। ਪਰ ਮੈਂ ਕੁਝ ਵੀ ਜ਼ਾਹਿਰ ਨਹੀਂ ਕੀਤਾ। ਮੈਂ ਚੁੱਪਚਾਪ ਦੇਖ ਰਹੀ ਸੀ, ਸੁਣ ਰਹੀ ਸੀ ਅਤੇ ਕੜੀਆਂ ਜੋੜ ਰਹੀ ਸੀ। ਫਿਰ ਇੱਕ ਦਿਨ ਅਚਾਨਕ ਸਭ ਦਾ ਵਿਵਹਾਰ ਬਦਲ ਗਿਆ। ਸੋਨੀਆ, ਜੋ ਪਹਿਲਾਂ ਬਣਾਵਟੀ ਨਿਮਰਤਾ ਦਿਖਾਉਂਦੀ ਸੀ, ਹੁਣ ਮੇਰੀ ਬਹੁਤ ਜ਼ਿਆਦਾ ਦੇਖਭਾਲ ਕਰਨ ਲੱਗੀ। ਮੇਰੇ ਕਮਰੇ ਵਿੱਚ ਬਿਨਾਂ ਵਜ੍ਹਾ ਆਉਣਾ, ਦਵਾਈਆਂ ਦੀ ਚਿੰਤਾ ਕਰਨਾ ਅਤੇ ਬਾਰ-ਬਾਰ ਪੁੱਛਣਾ ਕਿ ਮੈਂ ਥੱਕ ਤਾਂ ਨਹੀਂ ਜਾਂਦੀ। ਮੋਹਿਤ ਵੀ ਹੁਣ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਨਰਮ ਆਵਾਜ਼ ਵਿੱਚ ਗੱਲ ਕਰਨ ਲੱਗਾ ਸੀ। ਇੱਥੋਂ ਤੱਕ ਕਿ ਆਫ਼ਿਸ ਵਿੱਚ ਵੀ ਉਸ ਦਾ ਲਹਿਜ਼ਾ ਬਹੁਤ ਮੁਲਾਇਮ ਹੋ ਗਿਆ ਸੀ। ਇਹੀ ਬਦਲਾਅ ਮੇਰੇ ਸ਼ੱਕ ਨੂੰ ਹੋਰ ਗੂੜ੍ਹਾ ਕਰ ਗਿਆ, ਕਿਉਂਕਿ ਦੁਨੀਆ ਵਿੱਚ ਸਭ ਤੋਂ ਖ਼ਤਰਨਾਕ ਉਹ ਸੰਨਾਟਾ ਹੁੰਦਾ ਹੈ ਜੋ ਕਿਸੇ ਵੱਡੀ ਚਾਲ ਤੋਂ ਠੀਕ ਪਹਿਲਾਂ ਆਉਂਦਾ ਹੈ। ਮੇਰਾ ਇਹ ਸ਼ੱਕ ਸਹੀ ਸਾਬਤ ਹੋਇਆ। ਉਸ ਰਾਤ ਲਗਭਗ ਗਿਆਰਾਂ ਵਜੇ ਹੋਣਗੇ। ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਪਾਣੀ ਪੀਣ ਲਈ ਰਸੋਈ ਵੱਲ ਗਈ ਤਾਂ ਡਰਾਇੰਗ ਰੂਮ ਵਿੱਚ ਹਲਕੀ ਰੌਸ਼ਨੀ ਦਿਖੀ। ਦਰਵਾਜ਼ਾ ਥੋੜ੍ਹਾ ਜਿਹਾ ਖੁੱਲ੍ਹਾ ਸੀ ਅਤੇ ਅੰਦਰੋਂ ਹੌਲੀ-ਹੌਲੀ ਆਵਾਜ਼ਾਂ ਆ ਰਹੀਆਂ ਸਨ। ਮੈਂ ਚਾਹ ਕੇ ਵੀ ਆਪਣੇ ਕਦਮ ਰੋਕ ਨਾ ਸਕੀ। ਸ਼ਾਇਦ ਮੇਰਾ ਮਨ ਪਹਿਲਾਂ ਹੀ ਸੱਚ ਜਾਣਨਾ ਚਾਹੁੰਦਾ ਸੀ। ਮੈਂ ਅਣਜਾਣੇ ਵਿੱਚ ਹੀ ਉਸ ਹਨੇਰੇ ਕੋਨੇ ਵਿੱਚ ਜਾ ਖੜ੍ਹੀ ਹੋਈ, ਜਿੱਥੋਂ ਉਹਨਾਂ ਦੀਆਂ ਆਵਾਜ਼ਾਂ ਸਾਫ਼ ਸੁਣਾਈ ਦੇ ਰਹੀਆਂ ਸਨ। ਮੋਹਿਤ ਕਹਿ ਰਿਹਾ ਸੀ, "ਜੇਕਰ ਇੰਜ ਹੀ ਚੱਲਦਾ ਰਿਹਾ ਤਾਂ ਕੰਪਨੀ ਕਦੇ ਵੀ ਸਾਡੇ ਹੱਥ ਵਿੱਚ ਨਹੀਂ ਆਵੇਗੀ।" ਸੋਨੀਆ ਨੇ ਬੜੇ ਠੰਡੇ ਲਹਿਜੇ ਵਿੱਚ ਜਵਾਬ ਦਿੱਤਾ, "ਮੰਮੀ ਜੀ ਨੂੰ ਖ਼ੁਦ ਰਸਤੇ ਤੋਂ ਹਟਾਉਣਾ ਹੋਵੇਗਾ ਜਾਂ ਫਿਰ ਸਾਨੂੰ ਉਹਨਾਂ ਨੂੰ ਹਟਾਉਣਾ ਪਵੇਗਾ।" ਇਹ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੈਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਮੇਰਾ ਆਪਣਾ ਪੁੱਤਰ, ਜਿਸ ਨੂੰ ਮੈਂ ਆਪਣੀ ਗੋਦੀ ਵਿੱਚ ਖਿਡਾਇਆ, ਜਿਸ ਲਈ ਮੈਂ ਰਾਤਾਂ ਦੀ ਨੀਂਦ ਗਵਾਈ, ਉਹ ਅੱਜ ਮੈਨੂੰ ਹਟਾਉਣ ਦੀ ਯੋਜਨਾ ਬਣਾ ਰਿਹਾ। ਉਦੋਂ ਹੀ ਇੱਕ ਤੀਜੀ ਆਵਾਜ਼ ਸੁਣਾਈ ਦਿੱਤੀ, ਸੋਨੀਆ ਦੀ ਮਾਂ ਦੀ, ਜੋ ਉਸ ਦਿਨ ਸਾਡੇ ਘਰ ਆਈ ਹੋਈ ਸੀ। ਉਹਨਾਂ ਨੇ ਬੜੇ ਸ਼ਾਤਰ ਅੰਦਾਜ਼ ਵਿੱਚ ਕਿਹਾ, "ਸਿੱਧਾ ਟਕਰਾਉਣ ਨਾਲ ਕੁਝ ਨਹੀਂ ਹੋਵੇਗਾ। ਲੋਕਾਂ ਦੀ ਨਜ਼ਰ ਵਿੱਚ ਇਹਨਾਂ ਨੂੰ ਅਯੋਗ ਸਾਬਿਤ ਕਰਨਾ ਹੋਵੇਗਾ। ਜੇਕਰ ਸਭ ਨੂੰ ਲੱਗੇ ਕਿ ਇਹਨਾਂ ਦੀ ਮਾਨਸਿਕ ਸਥਿਤੀ ਠੀਕ ਨਹੀਂ ਹੈ, ਤਾਂ ਕਾਨੂੰਨ ਵੀ ਸਾਡੇ ਖ਼ਿਲਾਫ਼ ਨਹੀਂ ਜਾਵੇਗਾ।" ਮੇਰੇ ਕੰਨਾਂ ਵਿੱਚ ਜਿਵੇਂ ਸੀਟੀਆਂ ਵੱਜਣ ਲੱਗੀਆਂ। ਮੈਂ ਕੰਧ ਦਾ ਸਹਾਰਾ ਲੈ ਕੇ ਖੜ੍ਹੀ ਰਹੀ ਅਤੇ ਫਿਰ ਉਹ ਸ਼ਬਦ ਸੁਣੇ ਜੋ ਅੱਜ ਵੀ ਮੇਰੇ ਅੰਦਰ ਗੂੰਜਦੇ ਹਨ। "ਪਾਰਟੀ ਵਿੱਚ ਮੌਕਾ ਸਹੀ ਰਹੇਗਾ। ਤੀਹ ਸਾਲਾਂ ਦਾ ਜਸ਼ਨ, ਮੀਡੀਆ, ਸਾਰੇ ਖ਼ਾਸ ਲੋਕ ਉੱਥੇ ਹੋਣਗੇ। ਬੱਸ ਇੱਕ ਡਰਿੰਕ ਵਿੱਚ ਹਲਕੀ ਜਿਹੀ ਦਵਾਈ ਅਤੇ ਫਿਰ ਜੋ ਤਮਾਸ਼ਾ ਹੋਵੇਗਾ, ਉਸ ਤੋਂ ਬਾਅਦ ਕੋਈ ਵੀ ਇਹਨਾਂ ਦੀ ਗੱਲ 'ਤੇ ਵਿਸ਼ਵਾਸ ਨਹੀਂ ਕਰੇਗਾ।" ਮੈਂ ਪੱਥਰ ਵਾਂਗ ਸੁੰਨ ਹੋ ਗਈ ਸੀ। ਮੇਰੇ ਅੰਦਰ ਇੱਕੋ ਸਮੇਂ ਦੋ ਭਾਵਨਾਵਾਂ ਉੱਠੀਆਂ। ਇੱਕ ਮਾਂ ਦਾ ਟੁੱਟਿਆ ਹੋਇਆ ਦਿਲ ਅਤੇ ਇੱਕ ਕਾਰੋਬਾਰੀ ਦਾ ਜਗਦਾ ਹੋਇਆ ਦਿਮਾਗ। ਉਸ ਰਾਤ ਜਦੋਂ ਮੈਂ ਆਪਣੇ ਕਮਰੇ ਵਿੱਚ ਮੁੜੀ ਤਾਂ ਰੋਈ ਨਹੀਂ, ਸ਼ਾਇਦ ਹੰਝੂ ਵੀ ਮੈਥੋਂ ਡਰ ਗਏ ਸਨ। ਮੈਂ ਬਿਸਤਰ 'ਤੇ ਬੈਠ ਕੇ ਲੰਬੇ ਸਮੇਂ ਤੱਕ ਸੋਚਦੀ ਰਹੀ ਕਿ ਸੱਚਮੁੱਚ ਮੈਂ ਇੰਨੀ ਬੇਵੱਸ ਹਾਂ ਕਿ ਮੇਰੇ ਆਪਣੇ ਬੱਚੇ ਮੈਨੂੰ ਸਭ ਦੇ ਸਾਹਮਣੇ ਪਾਗਲ ਐਲਾਨ ਦੇਣਗੇ?
ਕੀ ਮੇਰੀ ਤੀਹ ਸਾਲਾਂ ਦੀ ਮਿਹਨਤ, ਸੂਝ-ਬੂਝ ਅਤੇ ਸੰਘਰਸ਼ ਦਾ ਅੰਤ ਇਸ ਤਰ੍ਹਾਂ ਹੋਵੇਗਾ? ਉਸ ਰਾਤ ਦਰਦ ਨਾਲ ਮੈਂ ਪੱਥਰ ਹੋ ਗਈ ਸੀ। ਅੱਖਾਂ ਵਿੱਚੋਂ ਹੰਝੂ ਨਹੀਂ ਨਿਕਲੇ, ਪਰ ਅੰਦਰੋਂ ਮੈਂ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਅਜਿਹਾ ਮਹਿਸੂਸ ਹੋ ਰਿਹਾ ਸੀ ਜਿਵੇਂ ਕਿਸੇ ਨੇ ਮੇਰੇ ਦਿਲ ਦੀ ਆਵਾਜ਼ ਖੋਹ ਲਈ ਹੋਵੇ। ਪਰ ਫਿਰ ਅੰਦਰੋਂ ਇੱਕ ਆਵਾਜ਼ ਆਈ, "ਸੁਨੀਤਾ, ਤੂੰ ਉਹੀ ਔਰਤ ਐਂ ਜਿਸ ਨੇ ਸਿਫ਼ਰ ਤੋਂ ਸਾਮਰਾਜ ਖੜ੍ਹਾ ਕੀਤਾ ਹੈ। ਤੂੰ ਭਾਵਨਾ ਵਿੱਚ ਵਹਿ ਕੇ ਆਪਣੀ ਲੜਾਈ ਨਹੀਂ ਹਾਰ ਸਕਦੀ।" ਅਗਲੇ ਕੁਝ ਦਿਨਾਂ ਵਿੱਚ ਮੈਂ ਚੁੱਪਚਾਪ ਸਭ 'ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ। ਮੈਂ ਦੇਖਿਆ ਕਿ ਸੋਨੀਆ ਦੀ ਮਾਂ ਬਾਰ-ਬਾਰ ਫ਼ੋਨ 'ਤੇ ਕਿਸੇ ਡਾਕਟਰ ਦਾ ਨਾਮ ਲੈ ਰਹੀ ਸੀ ਅਤੇ ਦਵਾਈਆਂ ਦੀ ਚਰਚਾ ਹੋ ਰਹੀ ਸੀ। ਇੱਕ ਦਿਨ ਮੈਂ ਸਾਫ਼ ਸੁਣਿਆ ਕਿ ਉਹ ਕਹਿ ਰਹੀ ਸੀ, "ਡੋਜ਼ ਇੰਨੀ ਹੋਵੇਗੀ ਕਿ ਕੁਝ ਘੰਟਿਆਂ ਲਈ ਵਿਵਹਾਰ ਅਸਧਾਰਨ ਹੋ ਜਾਵੇਗਾ। ਸਥਾਈ ਨੁਕਸਾਨ ਤਾਂ ਨਹੀਂ ਹੋਵੇਗਾ, ਪਰ ਬਦਨਾਮੀ ਕਾਫ਼ੀ ਹੋਵੇਗੀ।" ਮੈਂ ਸਮਝ ਚੁੱਕੀ ਸੀ ਕਿ ਕਿੰਨਾ ਭਿਆਨਕ ਜਾਲ ਬੁਣਿਆ ਜਾ ਰਿਹਾ ਹੈ। ਪਾਰਟੀ ਦੀਆਂ ਤਿਆਰੀਆਂ ਜ਼ੋਰਾਂ 'ਤੇ ਸਨ। ਸ਼ਹਿਰ ਦੇ ਸਭ ਤੋਂ ਵੱਡੇ ਮੈਦਾਨ ਵਿੱਚ ਪ੍ਰੋਗਰਾਮ ਹੋਣਾ ਸੀ ਅਤੇ ਸੱਦਾ-ਪੱਤਰ ਵੀ ਛਪ ਚੁੱਕੇ ਸਨ। ਮੀਡੀਆ ਕਵਰੇਜ ਤੈਅ ਹੋ ਚੁੱਕੀ ਸੀ ਅਤੇ ਬਾਹਰੋਂ ਸਭ ਕੁਝ ਕਿਸੇ ਉਤਸਵ ਵਾਂਗ ਦਿਖ ਰਿਹਾ ਸੀ। ਪਰ ਅੰਦਰੋਂ ਮੈਂ ਹਰ ਦਿਨ ਇੱਕ ਅਦ੍ਰਿਸ਼ ਯੁੱਧ ਲੜ ਰਹੀ ਸੀ। ਮੈਂ ਫ਼ੈਸਲਾ ਕਰ ਲਿਆ ਸੀ ਕਿ ਮੈਂ ਇਸ ਸਾਜ਼ਿਸ਼ ਨੂੰ ਉਜਾਗਰ ਨਹੀਂ ਕਰਾਂਗੀ। ਅਜੇ ਬਿਲਕੁਲ ਨਹੀਂ। ਜੇਕਰ ਮੈਂ ਉਹਨਾਂ ਨੂੰ ਸਿੱਧਾ ਟੋਕ ਦਿੱਤਾ ਤਾਂ ਉਹ ਆਪਣੀ ਯੋਜਨਾ ਬਦਲ ਲੈਣਗੇ, ਮੈਨੂੰ ਸਬੂਤ ਨਹੀਂ ਮਿਲੇਗਾ ਅਤੇ ਸ਼ਾਇਦ ਉਹ ਕੋਈ ਹੋਰ ਵੀ ਖ਼ਤਰਨਾਕ ਰਸਤਾ ਚੁਣ ਲੈਣਗੇ। ਇਸ ਲਈ ਮੈਂ ਅਣਜਾਣ ਬਣਨ ਦਾ ਨਾਟਕ ਸ਼ੁਰੂ ਕਰ ਦਿੱਤਾ। ਜਦੋਂ ਸੋਨੀਆ ਮੇਰੇ ਲਈ ਨਵੀਆਂ ਦਵਾਈਆਂ ਦੀ ਗੱਲ ਕਰਦੀ ਤਾਂ ਮੈਂ ਮੁਸਕਰਾ ਦਿੰਦੀ। ਮੋਹਿਤ ਮੈਨੂੰ ਆਰਾਮ ਕਰਨ ਦੀ ਸਲਾਹ ਦਿੰਦਾ ਤਾਂ ਮੈਂ ਸਹਿਮਤੀ ਵਿੱਚ ਸਿਰ ਹਿਲਾ ਦਿੰਦੀ। ਮੈਂ ਉਹਨਾਂ ਨੂੰ ਇਹੀ ਵਿਸ਼ਵਾਸ ਦਿਵਾਉਣਾ ਚਾਹੁੰਦੀ ਸੀ ਕਿ ਮੈਂ ਉਹੀ ਭੁੱਲਣਹਾਰ ਮਾਂ ਹਾਂ, ਜਿਵੇਂ ਉਹ ਮੈਨੂੰ ਸਮਝ ਰਹੇ ਸਨ। ਪਰ ਸੱਚ ਤਾਂ ਇਹ ਸੀ ਕਿ ਹੁਣ ਮੈਂ ਉਹਨਾਂ ਦੀ ਹਰ ਚਾਲ ਦਾ ਇੰਤਜ਼ਾਰ ਕਰ ਰਹੀ ਸੀ, ਬਿਲਕੁਲ ਉਸ ਸ਼ਤਰੰਜ ਦੇ ਖਿਡਾਰੀ ਵਾਂਗ ਜੋ ਵਿਰੋਧੀ ਦੀ ਅਗਲੀ ਚਾਲ ਪਹਿਲਾਂ ਹੀ ਭਾਂਪ ਲੈਂਦਾ ਹੈ। ਹੌਲੀ-ਹੌਲੀ ਪਾਰਟੀ ਦੀ ਤਰੀਕ ਨੇੜੇ ਆ ਗਈ। ਮੇਰੇ ਅੰਦਰ ਇੱਕ ਅਜੀਬ ਜਿਹੀ ਸ਼ਾਂਤੀ ਉਤਰਨ ਲੱਗੀ, ਕਿਉਂਕਿ ਹੁਣ ਡਰ ਦੀ ਜਗ੍ਹਾ ਦ੍ਰਿੜ੍ਹਤਾ ਨੇ ਲੈ ਲਈ ਸੀ। ਮੈਂ ਜਾਣਦੀ ਸੀ ਕਿ ਉਹ ਮੈਨੂੰ ਨੀਵਾਂ ਦਿਖਾਉਣ ਲਈ ਮੰਚ ਤਿਆਰ ਕਰ ਰਹੇ ਹਨ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਉਸੇ ਮੰਚ 'ਤੇ ਉਹਨਾਂ ਦਾ ਆਪਣਾ ਜਾਲ ਉਲਟਣ ਵਾਲਾ ਹੈ। ਪਾਰਟੀ ਦਾ ਦਿਨ ਆਖ਼ਰ ਆ ਹੀ ਗਿਆ। ਸ਼ਹਿਰ ਦੇ ਸਭ ਤੋਂ ਵੱਡੇ ਗਰਾਊਂਡ ਵਿੱਚ ਜਗਮਗਾਉਂਦੀਆਂ ਲਾਈਟਾਂ, ਫੁੱਲਾਂ ਨਾਲ ਸਜਿਆ ਪ੍ਰਵੇਸ਼ ਦੁਆਰ ਅਤੇ ਕੰਪਨੀ ਦੇ ਤੀਹ ਸਾਲ ਪੂਰੇ ਹੋਣ ਦਾ ਵਿਸ਼ਾਲ ਬੋਰਡ ਲੱਗਾ ਹੋਇਆ ਸੀ। ਮੇਰੀ ਅਤੇ ਮੇਰੇ ਸਵਰਗੀ ਪਤੀ ਪ੍ਰਕਾਸ਼ ਮਹਿਰਾ ਦੀ ਤਸਵੀਰ। ਸਾਹਮਣੇ ਦੀਪ ਜਲਾਇਆ ਗਿਆ। ਐਂਕਰ ਸਾਡੀ ਸਫ਼ਲਤਾ ਦੀ ਕਹਾਣੀ ਸੁਣਾ ਰਿਹਾ ਸੀ ਅਤੇ ਲੋਕ ਤਾੜੀਆਂ ਵਜਾ ਰਹੇ ਸਨ। ਮੈਂ ਉਸ ਭੀੜ ਵਿੱਚ ਖੜ੍ਹੀ ਸੋਚ ਰਹੀ ਸੀ ਕਿ ਜਿਸ ਤੀਹ ਸਾਲਾਂ ਦੀ ਮਿਹਨਤ ਦਾ ਅੱਜ ਜਸ਼ਨ ਮਨਾਇਆ ਜਾ ਰਿਹਾ ਹੈ, ਉਸੇ ਮੰਚ ਨੂੰ ਮੇਰੇ ਆਪਣੇ ਪੁੱਤਰ ਨੇ ਮੇਰੀ ਬਰਬਾਦੀ ਲਈ ਚੁਣਿਆ ਹੈ।
ਮੋਹਿਤ ਬੜੇ ਆਤਮ-ਵਿਸ਼ਵਾਸ ਨਾਲ ਮਹਿਮਾਨਾਂ ਨੂੰ ਮਿਲ ਰਿਹਾ ਸੀ। ਸੋਨੀਆ ਵਾਰ-ਵਾਰ ਮੇਰੇ ਕੋਲ ਆ ਕੇ ਮੇਰਾ ਹਾਲ-ਚਾਲ ਪੁੱਛ ਰਹੀ ਸੀ ਅਤੇ ਉਸ ਦੀ ਮਾਂ, ਜੋ ਖ਼ਾਸ ਤੌਰ 'ਤੇ ਇਸ ਪ੍ਰੋਗਰਾਮ ਲਈ ਆਈ ਸੀ, ਦੂਰ ਖੜ੍ਹੀ ਸਭ 'ਤੇ ਨਜ਼ਰ ਰੱਖ ਰਹੀ ਸੀ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਠੰਡੀ ਨਫ਼ਰਤ ਸੀ, ਜਿਵੇਂ ਉਹ ਕਿਸੇ ਪ੍ਰਯੋਗ ਦੇ ਨਤੀਜੇ ਦੀ ਉਡੀਕ ਕਰ ਰਹੀ ਹੋਵੇ। ਪ੍ਰੋਗਰਾਮ ਅੱਗੇ ਵਧਿਆ ਅਤੇ ਮੈਨੂੰ ਭਾਸ਼ਣ ਲਈ ਮੰਚ 'ਤੇ ਬੁਲਾਇਆ ਗਿਆ। ਮੈਂ ਬੜੇ ਸ਼ਾਂਤ ਲਹਿਜੇ ਵਿੱਚ ਕੰਪਨੀ ਦੀ ਯਾਤਰਾ ਅਤੇ ਪ੍ਰਕਾਸ਼ ਦੇ ਸੁਪਨਿਆਂ ਦਾ ਜ਼ਿਕਰ ਕੀਤਾ। ਜਦੋਂ ਮੈਂ ਮੰਚ ਤੋਂ ਉਤਰ ਰਹੀ ਸੀ, ਮੈਂ ਮੋਹਿਤ ਦੀਆਂ ਅੱਖਾਂ ਵਿੱਚ ਦੇਖਿਆ। ਉੱਥੇ ਸਤਿਕਾਰ ਨਹੀਂ, ਸਗੋਂ ਇੱਕ ਬੇਚੈਨੀ ਸੀ। ਕੁਝ ਹੀ ਦੇਰ ਬਾਅਦ ਕੋਲਡ ਡਰਿੰਕ ਸਰਵ ਹੋਣ ਲੱਗੀ। ਮੈਂ ਦੇਖਿਆ ਕਿ ਸੋਨੀਆ ਖ਼ੁਦ ਇੱਕ ਟਰੇ ਲੈ ਕੇ ਮੇਰੇ ਵੱਲ ਆ ਰਹੀ ਹੈ। ਉਸ ਦੇ ਚਿਹਰੇ 'ਤੇ ਬਣਾਵਟੀ ਪਿਆਰ ਸੀ। ਉਸ ਨੇ ਕਿਹਾ, "ਮਾਂ ਜੀ, ਅੱਜ ਤਾਂ ਤੁਹਾਨੂੰ ਮੈਂ ਆਪਣੇ ਹੱਥਾਂ ਨਾਲ ਜੂਸ ਪਿਲਾਵਾਂਗੀ।" ਉਸੇ ਪਲ ਮੇਰੀ ਨਜ਼ਰ ਉਸ ਦੇ ਹੱਥਾਂ ਦੀ ਹਲਕੀ ਜਿਹੀ ਘਬਰਾਹਟ 'ਤੇ ਪਈ। ਮੈਂ ਸਮਝ ਗਈ, ਇਹ ਉਹੀ ਪਲ ਹੈ ਜਿਸ ਦੀ ਯੋਜਨਾ ਮੈਂ ਉਸ ਰਾਤ ਸੁਣੀ ਸੀ। ਮੈਂ ਟਰੇ ਵਿੱਚ ਰੱਖੇ ਗਲਾਸਾਂ ਨੂੰ ਗੌਰ ਨਾਲ ਦੇਖਿਆ। ਇੱਕ ਗਲਾਸ ਦੇ ਕਿਨਾਰੇ 'ਤੇ ਬਹੁਤ ਹਲਕਾ ਜਿਹਾ ਨਿਸ਼ਾਨ ਸੀ, ਜੋ ਸ਼ਾਇਦ ਪਛਾਣ ਲਈ ਲਾਇਆ ਗਿਆ ਸੀ। ਮੇਰਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ, ਪਰ ਮੈਂ ਚਿਹਰੇ 'ਤੇ ਸਹਿਜ ਮੁਸਕਾਨ ਬਣਾਈ ਰੱਖੀ। ਮੈਂ ਉਹੀ ਨਿਸ਼ਾਨ ਵਾਲਾ ਗਲਾਸ ਉਠਾ ਲਿਆ। ਮੋਹਿਤ, ਸੋਨੀਆ ਅਤੇ ਉਸ ਦੀ ਮਾਂ ਦੀਆਂ ਨਜ਼ਰਾਂ ਮੇਰੇ 'ਤੇ ਟਿਕੀਆਂ ਹੋਈਆਂ ਸਨ। ਮੈਂ ਗਲਾਸ ਨੂੰ ਬੁੱਲ੍ਹਾਂ ਤੱਕ ਲੈ ਗਈ, ਪਰ ਇੱਕ ਬੂੰਦ ਵੀ ਅੰਦਰ ਨਹੀਂ ਜਾਣ ਦਿੱਤੀ। ਤਿੰਨ ਸਾਲਾਂ ਦੇ ਤਜਰਬੇ ਨੇ ਮੈਨੂੰ ਅਦਾਕਾਰੀ ਸਿਖਾ ਦਿੱਤੀ ਸੀ। ਮੈਂ ਗਲੇ ਵਿੱਚੋਂ ਅਜਿਹੀ ਆਵਾਜ਼ ਕੱਢੀ, ਜਿਵੇਂ ਮੈਂ ਘੁੱਟ ਭਰ ਲਿਆ ਹੋਵੇ। ਭੀੜ-ਭੜੱਕੇ ਅਤੇ ਸ਼ੋਰ ਦੇ ਵਿਚਕਾਰ ਮੈਨੂੰ ਉਹ ਮੌਕਾ ਮਿਲ ਗਿਆ, ਜਿਸ ਦੀ ਮੈਨੂੰ ਤਲਾਸ਼ ਸੀ। ਸੋਨੀਆ ਦੇ ਮਾਂ ਦੀ ਟਰੇ ਕੋਲ ਹੀ ਪਈ ਸੀ ਅਤੇ ਉਹ ਕਿਸੇ ਹੋਰ ਨਾਲ ਗੱਲਾਂ ਵਿੱਚ ਰੁੱਝੀ ਹੋਈ ਸੀ। ਮੈਂ ਬੜੀ ਸਫ਼ਾਈ ਨਾਲ ਆਪਣਾ ਭਰਿਆ ਹੋਇਆ ਗਲਾਸ ਉਸ ਦੀ ਟਰੇ 'ਤੇ ਰੱਖ ਦਿੱਤਾ ਅਤੇ ਉੱਥੋਂ ਦੂਜਾ ਸਧਾਰਨ ਗਲਾਸ ਚੁੱਕ ਲਿਆ। ਇਹ ਸਭ ਕੁਝ ਸਕਿੰਟਾਂ ਵਿੱਚ ਹੋਇਆ। ਹੁਣ ਖੇਡ ਸ਼ੁਰੂ ਹੋ ਚੁੱਕੀ ਸੀ। ਕੁਝ ਮਿੰਟਾਂ ਬਾਅਦ ਮੈਂ ਦੇਖਿਆ ਕਿ ਸੋਨੀਆ ਦੀ ਮਾਂ ਦਾ ਚਿਹਰਾ ਅਚਾਨਕ ਅਜੀਬ ਹੋਣ ਲੱਗਾ। ਉਹ ਪਹਿਲਾਂ ਕੁਰਸੀ 'ਤੇ ਬੇਚੈਨ ਹੋਈ, ਫਿਰ ਅਚਾਨਕ ਖੜ੍ਹੀ ਹੋ ਕੇ ਉੱਚੀ-ਉੱਚੀ ਅਜੀਬ ਗੱਲਾਂ ਕਰਨ ਲੱਗੀ। ਸਭ ਦੀਆਂ ਨਜ਼ਰਾਂ ਉਸ ਵੱਲ ਮੁੜ ਗਈਆਂ। ਉਸ ਨੇ ਕੋਲ ਪਿਆ ਗਲਾਸ ਜ਼ਮੀਨ 'ਤੇ ਸੁੱਟ ਦਿੱਤਾ ਅਤੇ ਇੱਕ ਸਜਾਵਟੀ ਫੁੱਲਦਾਨ ਚੁੱਕ ਕੇ ਸੁੱਟ ਦਿੱਤਾ। ਲੋਕ ਹੱਕੇ-ਬੱਕੇ ਰਹਿ ਗਏ। ਕੁਝ ਹੀ ਪਲਾਂ ਵਿੱਚ ਉਸ ਦਾ ਵਿਵਹਾਰ ਪੂਰੀ ਤਰ੍ਹਾਂ ਗੈਰ-ਕੁਦਰਤੀ ਹੋ ਗਿਆ। ਉਹ ਕਦੇ ਜ਼ੋਰ-ਜ਼ੋਰ ਨਾਲ ਹੱਸਦੀ, ਕਦੇ ਚੀਕਦੀ ਅਤੇ ਕਦੇ ਕਿਸੇ 'ਤੇ ਝਪਟਣ ਦੀ ਕੋਸ਼ਿਸ਼ ਕਰਦੀ। ਮੰਚ, ਜੋ ਮੇਰੇ ਲਈ ਤਿਆਰ ਕੀਤਾ ਗਿਆ ਸੀ, ਉਹ ਹੁਣ ਉਹਨਾਂ ਦੀ ਆਪਣੀ ਸਾਜ਼ਿਸ਼ ਦਾ ਗਵਾਹ ਬਣ ਰਿਹਾ ਸੀ। ਇੱਥੋਂ ਤੱਕ ਕਿ ਉਹ ਆਪਣੇ ਹੀ ਦਾਮਾਦ ਮੋਹਿਤ ਵੱਲ ਵਧ ਕੇ ਉਸ ਨੂੰ ਧੱਕਾ ਦੇਣ ਲੱਗੀ। "ਤੁਸੀਂ ਸਭ ਝੂਠੇ ਹੋ, ਸਭ ਮੇਰੇ ਖ਼ਿਲਾਫ਼ ਹੋ," ਉਹ ਚੀਕ ਰਹੀ ਸੀ। ਪੂਰਾ ਮਾਹੌਲ ਅਫ਼ਰਾ-ਤਫ਼ਰੀ ਵਿੱਚ ਬਦਲ ਗਿਆ। ਮੀਡੀਆ ਦੇ ਕੈਮਰੇ, ਜੋ ਅਜੇ ਤੱਕ ਜਸ਼ਨ ਕੈਦ ਕਰ ਰਹੇ ਸਨ, ਹੁਣ ਇਸ ਅਣਕਿਆਸੀ ਦ੍ਰਿਸ਼ ਨੂੰ ਰਿਕਾਰਡ ਕਰ ਰਹੇ ਸਨ। ਮੋਹਿਤ ਦੇ ਚਿਹਰੇ ਦਾ ਰੰਗ ਉੱਡ ਚੁੱਕਾ ਸੀ। ਸੋਨੀਆ ਸੁੰਨ ਹੋ ਕੇ ਖੜ੍ਹੀ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਡਰ ਸਾਫ਼ ਦਿਖ ਰਿਹਾ ਸੀ। ਮੈਂ ਆਪਣੀ ਕੁਰਸੀ 'ਤੇ ਸ਼ਾਂਤ ਬੈਠੀ ਸਭ ਦੇਖ ਰਹੀ ਸੀ। ਮੇਰੇ ਅੰਦਰ ਕੋਈ ਖੁਸ਼ੀ ਨਹੀਂ ਸੀ, ਪਰ ਇੱਕ ਕਠੋਰ ਸੱਚਾਈ ਸੀ। ਜੋ ਜਾਲ ਉਹਨਾਂ ਨੇ ਮੇਰੇ ਲਈ ਬੁਣਿਆ ਸੀ, ਉਸ ਵਿੱਚ ਉਹ ਖੁਦ ਹੀ ਫਸ ਚੁੱਕੇ ਸਨ। ਕੁਝ ਹੀ ਦੇਰ ਵਿੱਚ ਡਾਕਟਰ ਬੁਲਾਏ ਗਏ ਅਤੇ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ। ਮਹਿਮਾਨਾਂ ਵਿੱਚ ਕਾਨਾਫੂਸੀ ਸ਼ੁਰੂ ਹੋ ਗਈ ਸੀ। ਕੋਈ ਕਹਿ ਰਿਹਾ ਸੀ ਕਿ ਸ਼ਾਇਦ ਉਹਨਾਂ ਨੂੰ ਕੋਈ ਮਾਨਸਿਕ ਸਮੱਸਿਆ ਹੈ ਤੇ ਕੋਈ ਇਸ ਨੂੰ ਅਚਾਨਕ ਹੋਇਆ ਅਟੈਕ ਦੱਸ ਰਿਹਾ ਸੀ। ਮੈਂ ਉੱਥੇ ਖੜ੍ਹੀ ਸੋਚ ਰਹੀ ਸੀ ਕਿ ਜੇ ਮੈਂ ਉਹ ਚਲਾਕੀ ਨਾ ਦਿਖਾਈ ਹੁੰਦੀ, ਜੇ ਮੈਨੂੰ ਉਹਨਾਂ ਦੀ ਸਾਜ਼ਿਸ਼ ਦਾ ਪਹਿਲਾਂ ਪਤਾ ਨਾ ਲੱਗਦਾ ਤਾਂ ਕੀ ਹੁੰਦਾ? ਉਹ ਡਰਿੰਕ ਮੇਰੇ ਗਲੇ ਤੋਂ ਹੇਠਾਂ ਉਤਰ ਚੁੱਕੀ ਹੁੰਦੀ ਅਤੇ ਇਹ ਸਾਰੀਆਂ ਹਰਕਤਾਂ ਮੈਂ ਕਰ ਰਹੀ ਹੁੰਦੀ। ਪੂਰੀ ਦੁਨੀਆ ਅਤੇ ਕੈਮਰੇ ਦੇ ਸਾਹਮਣੇ ਮੈਨੂੰ ਪਾਗਲ ਸਾਬਿਤ ਕਰ ਦਿੱਤਾ ਜਾਣਾ ਸੀ। ਭਲਾ ਇੱਕ ਪਾਗਲ ਔਰਤ ਕੋਲ ਕਰੋੜਾਂ ਦੀ ਜਾਇਦਾਦ ਕੌਣ ਰਹਿਣ ਦਿੰਦਾ? ਖ਼ਾਸ ਕਰਕੇ ਤਦ ਜਦੋਂ ਉਸ ਦਾ ਆਪਣਾ ਪੁੱਤਰ ਤੇ ਨੂੰਹ ਮੌਜੂਦ ਹੋਣ। ਚਾਹੇ ਜੋ ਵੀ ਗੱਲ ਬਣਾਈ ਜਾਂਦੀ, ਅਖੀਰ ਵਿੱਚ ਇਹੀ ਕਿਹਾ ਜਾਣਾ ਸੀ ਕਿ ਅਜਿਹੀ ਔਰਤ ਦੀ ਜਾਇਦਾਦ ਸਿੱਧੀ ਉਸ ਦੇ ਬੱਚਿਆਂ ਨੂੰ ਮਿਲਣੀ ਚਾਹੀਦੀ ਹੈ। ਇਹ ਸਭ ਸੋਚ ਕੇ ਮੇਰੀ ਰੂਹ ਕੰਬ ਰਹੀ ਸੀ। ਸੋਨੀਆ ਦੀ ਮਾਂ ਦੀ ਹਰਕਤ ਕੁਝ ਜ਼ਿਆਦਾ ਹੀ ਵਿਗੜਨ ਲੱਗੀ ਸੀ ਅਤੇ ਮੋਹਿਤ ਤੇ ਸੋਨੀਆ ਦੇ ਚਿਹਰਿਆਂ ਦੀ ਘਬਰਾਹਟ ਵੀ ਇਹੀ ਕਹਾਣੀ ਬਿਆਨ ਕਰ ਰਹੀ ਸੀ ਕਿ ਮਾਮਲਾ ਸਧਾਰਨ ਨਹੀਂ ਹੈ। ਉਸ ਰਾਤ ਦੀ ਹਲਚਲ ਤੋਂ ਬਾਅਦ ਜੋ ਸੰਨਾਟਾ ਛਾਇਆ, ਉਹ ਕਿਸੇ ਵੀ ਤੂਫ਼ਾਨ ਤੋਂ ਜ਼ਿਆਦਾ ਡਰਾਉਣਾ ਸੀ, ਕਿਉਂਕਿ ਹੁਣ ਖੇਡ ਸ਼ੁਰੂ ਹੋ ਚੁੱਕੀ ਸੀ। ਐਂਬੂਲੈਂਸ ਦੀ ਨੀਲੀ ਬੱਤੀ ਦੂਰ ਤੱਕ ਜਾਂਦੀ ਰਹੀ ਅਤੇ ਮੈਂ ਉੱਥੇ ਹੀ ਖੜ੍ਹੀ ਰਹੀ, ਜਿਵੇਂ ਮੇਰੇ ਪੈਰਾਂ ਨੇ ਜ਼ਮੀਨ ਨਾਲ ਕੋਈ ਅਦ੍ਰਿਸ਼ ਰਿਸ਼ਤਾ ਜੋੜ ਲਿਆ ਹੋਵੇ। ਲੋਕ ਮੇਰੇ ਕੋਲ ਆ ਕੇ ਪੁੱਛ ਰਹੇ ਸਨ ਕਿ ਮੈਂ ਠੀਕ ਹਾਂ। ਕਿਸੇ ਨੇ ਪਾਣੀ ਦਿੱਤਾ, ਕਿਸੇ ਨੇ ਕੁਰਸੀ ਖਿੱਚੀ, ਪਰ ਮੇਰੀ ਨਜ਼ਰ ਸਿਰਫ਼ ਮੋਹਿਤ ਅਤੇ ਸੋਨੀਆ 'ਤੇ ਸੀ। ਉਹਨਾਂ ਦੇ ਚਿਹਰਿਆਂ 'ਤੇ ਜੋ ਘਬਰਾਹਟ ਸੀ, ਉਹ ਕਿਸੇ ਬਿਮਾਰੀ ਦੀ ਚਿੰਤਾ ਨਹੀਂ ਸੀ, ਸਗੋਂ ਉਸ ਯੋਜਨਾ ਦੇ ਫੇਲ੍ਹ ਹੋ ਜਾਣ ਦਾ ਡਰ ਸੀ, ਜਿਸ ਨੂੰ ਉਹਨਾਂ ਨੇ ਬੜੀ ਸਾਵਧਾਨੀ ਨਾਲ ਰਚਿਆ ਸੀ। ਪਾਰਟੀ ਰਸਮੀ ਤੌਰ 'ਤੇ ਖ਼ਤਮ ਕਰਨੀ ਪਈ, ਮੀਡੀਆ ਨੂੰ ਵਾਪਸ ਭੇਜ ਦਿੱਤਾ ਗਿਆ। ਪਰ ਮੈਂ ਜਾਣਦੀ ਸੀ ਕਿ ਗੱਲ ਇੰਨੀ ਸਧਾਰਨ ਨਹੀਂ ਰਹਿਣ ਵਾਲੀ। ਹਸਪਤਾਲ ਵਿੱਚ ਜਾਂਚ ਹੋਵੇਗੀ, ਰਿਪੋਰਟ ਬਣੇਗੀ ਅਤੇ ਸੱਚ ਦਾ ਕੋਈ ਨਾ ਕੋਈ ਸਿਰਾ ਜ਼ਰੂਰ ਬਾਹਰ ਆਵੇਗਾ। ਮੈਂ ਸਿੱਧੀ ਹਸਪਤਾਲ ਵਧੀ। ਸੋਨੀਆ ਅਤੇ ਮੋਹਿਤ ਮੇਰੇ ਤੋਂ ਪਹਿਲਾਂ ਹੀ ਉੱਥੇ ਪਹੁੰਚ ਚੁੱਕੇ ਸਨ। ਮੈਂ ਉੱਥੇ ਸੋਨੀਆ ਦੀ ਮਾਂ ਦੀ ਕੋਈ ਸ਼ੁਭ-ਚਿੰਤਕ ਬਣ ਕੇ ਨਹੀਂ ਜਾ ਰਹੀ ਸੀ। ਮੈਂ ਸਿਰਫ਼ ਇਹ ਦੇਖਣ ਜਾ ਰਹੀ ਸੀ ਕਿ ਜਦੋਂ ਕੋਈ ਇਨਸਾਨ ਕਿਸੇ ਹੋਰ ਲਈ ਟੋਆ ਪੁੱਟਦਾ ਹੈ ਅਤੇ ਖੁਦ ਉਸ ਵਿੱਚ ਡਿੱਗ ਜਾਂਦਾ ਹੈ, ਤਾਂ ਉਸ ਨੂੰ ਕਿਵੇਂ ਮਹਿਸੂਸ ਹੁੰਦਾ ਹੈ। ਅਜੇ ਮੈਂ ਹਸਪਤਾਲ ਦੇ ਕੋਰੀਡੋਰ ਵਿੱਚ ਦਾਖ਼ਲ ਹੀ ਹੋਈ ਸੀ ਕਿ ਮੇਰੇ ਕੰਨਾਂ ਵਿੱਚ ਕੁਝ ਸ਼ਬਦ ਪਏ। ਮੋਹਿਤ ਕਹਿ ਰਿਹਾ ਸੀ।
ਸੋਨੀਆ, ਤੂੰ ਮਾਂ ਨੂੰ ਕਿਹੜਾ ਡਰਿੰਕ ਦਿੱਤਾ ਸੀ? ਮੇਰੀ ਮਾਂ ਤਾਂ ਬਿਲਕੁਲ ਨਾਰਮਲ ਐ, ਪਰ ਤੇਰੀ ਮਾਂ ਦੀ ਹਾਲਤ ਅਜਿਹੀ ਕਿਵੇਂ ਹੋ ਗਈ? ਕਿਤੇ ਤੂੰ ਮੰਮੀ ਵਾਲੀ ਡਰਿੰਕ ਆਪਣੀ ਮਾਂ ਨੂੰ ਤਾਂ ਨਹੀਂ ਦੇ ਦਿੱਤੀ? ਸੋਨੀਆ ਦੀ ਘਬਰਾਈ ਹੋਈ ਆਵਾਜ਼ ਆਈ। ਨਹੀਂ, ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਮੈਂ ਉਹੀ ਡਰਿੰਕ ਦਿੱਤਾ ਸੀ ਜੋ ਅਸੀਂ ਮੰਮੀ ਜੀ ਲਈ ਬਣਾਇਆ ਸੀ। ਪਰ ਉਹ ਡਰਿੰਕ ਬਦਲਿਆ ਕਿਵੇਂ? ਮੋਹਿਤ ਸਿਰ ਫੜ ਕੇ ਹੀ ਬੈਠ ਗਿਆ। ਕੋਰੀਡੋਰ ਵਿੱਚ ਚੱਕਰ ਲਾਉਂਦੇ ਹੋਏ ਉਸਨੇ ਤੇਜ਼ ਆਵਾਜ਼ ਵਿੱਚ ਕਿਹਾ, ਤੂੰ ਤਾਂ ਕਿਹਾ ਸੀ ਕਿ ਦਵਾਈ ਦਾ ਅਸਰ ਕੁਝ ਹੀ ਘੰਟਿਆਂ ਵਿੱਚ ਖ਼ਤਮ ਹੋ ਜਾਵੇਗਾ, ਪਰ ਕਈ ਘੰਟੇ ਬੀਤ ਗਏ ਹਨ। ਤੇਰੀ ਮਾਂ ਦੀ ਹਾਲਤ ਅਜੇ ਵੀ ਸੁਧਾਰਨ ਕਿਉਂ ਨਹੀਂ ਹੋ ਰਹੀ? ਸੋਨੀਆ ਰੋਂਦੇ ਹੋਏ ਬੋਲੀ, ਡਾਕਟਰ ਨੇ ਜਿੰਨੀ ਡੋਜ਼ ਦੇਣ ਨੂੰ ਕਿਹਾ ਸੀ, ਮੈਂ ਉਸ ਤੋਂ ਚਾਰ ਗੁਣਾ ਜ਼ਿਆਦਾ ਦੇ ਦਿੱਤੀ। ਮੈਂ ਸੋਚਿਆ ਸੀ ਕਿ ਜਿੰਨੀਆਂ ਜ਼ਿਆਦਾ ਪਾਗਲਾਂ ਵਾਲੀਆਂ ਹਰਕਤਾਂ ਹੋਣਗੀਆਂ, ਓਨੀ ਵੱਡੀ ਬ੍ਰੇਕਿੰਗ ਨਿਊਜ਼ ਬਣੇਗੀ ਅਤੇ ਫਿਰ ਸਾਰੀ ਪ੍ਰਾਪਰਟੀ ਸਾਡੇ ਹੱਥਾਂ ਵਿੱਚ ਆ ਜਾਵੇਗੀ। ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਡਰਿੰਕ ਮੇਰੀ ਹੀ ਮਾਂ ਕੋਲ ਵਾਪਸ ਆ ਜਾਵੇਗੀ। ਪਤਾ ਨਹੀਂ ਮੰਮੀ ਦਾ ਕੀ ਹੋਵੇਗਾ। ਦੋਵਾਂ ਦੀ ਹਾਲਤ ਬੇਹੱਦ ਖ਼ਰਾਬ ਸੀ। ਉਦੋਂ ਹੀ ਮੇਰੇ ਸੈਂਡਲ ਦੀ ਟਕ-ਟਕ ਦੀ ਆਵਾਜ਼ ਨਾਲ ਦੋਵੇਂ ਚੌਂਕ ਗਏ। ਉਹਨਾਂ ਨੂੰ ਲੱਗਿਆ ਜਿਵੇਂ ਮੈਂ ਅਜੇ ਵੀ ਕੁਝ ਨਹੀਂ ਜਾਣਦੀ। ਮੈਂ ਬਣਾਵਟੀ ਹਮਦਰਦੀ ਜਤਾਉਂਦੇ ਹੋਏ ਪੁੱਛਿਆ, ਕਿਵੇਂ ਹੈ ਤੁਹਾਡੀ ਮਾਂ? ਸੋਨੀਆ ਨੇ ਨਜ਼ਰਾਂ ਝੁਕਾਉਂਦੇ ਹੋਏ ਕਿਹਾ, ਪਤਾ ਨਹੀਂ, ਡਾਕਟਰ ਕਹਿ ਰਹੇ ਹਨ ਕਿ ਸਥਿਤੀ ਸਧਾਰਨ ਨਹੀਂ ਹੈ। ਸੋਨੀਆ ਦੀ ਮਾਂ ਨੂੰ ਕਿਸੇ ਦਵਾਈ ਦਾ ਦਿਮਾਗ 'ਤੇ ਅਸਰ ਹੋਇਆ ਸੀ। ਇਹ ਸੁਣ ਕੇ ਮੈਂ ਇੱਕ ਕੌੜੀ ਮੁਸਕਾਨ ਨਾਲ ਉਹਨਾਂ ਵੱਲ ਦੇਖਿਆ। ਮੇਰੀ ਮੁਸਕਾਨ ਦੇਖ ਕੇ ਮੋਹਿਤ ਹੈਰਾਨੀ ਨਾਲ ਬੋਲਿਆ, ਮਾਂ, ਸੋਨੀਆ ਦੀ ਮਾਂ ਦੀ ਹਾਲਤ ਇੰਨੀ ਖ਼ਰਾਬ ਹੈ ਅਤੇ ਤੁਸੀਂ ਮੁਸਕਰਾ ਰਹੇ ਹੋ? ਹੁਣ ਆਖ਼ਰੀ ਬਾਜ਼ੀ ਖੇਡਣ ਦਾ ਸਮਾਂ ਆ ਚੁੱਕਾ ਸੀ। ਮੈਂ ਸ਼ਾਂਤ ਪਰ ਤਿੱਖੇ ਸਵਾਲ ਵਿੱਚ ਕਿਹਾ, ਜਿਹੜਾ ਟੋਆ ਤੁਸੀਂ ਦੋਵਾਂ ਨੇ ਮੇਰੇ ਲਈ ਪੁੱਟਿਆ ਸੀ, ਉਸ ਵਿੱਚ ਆਪਣੀ ਹੀ ਮਾਂ ਨੂੰ ਡਿੱਗਦੇ ਦੇਖ ਕੇ ਹੁਣ ਕਿਹੋ ਜਿਹਾ ਲੱਗ ਰਿਹਾ? ਤੁਸੀਂ ਲੋਕ ਚਾਹੁੰਦੇ ਸੀ ਕਿ ਇਹ ਹਾਲਤ ਮੇਰੀ ਹੋਵੇ ਤਾਂ ਜੋ ਮੇਰੀ ਜਾਇਦਾਦ ਤੁਹਾਨੂੰ ਮਿਲ ਜਾਵੇ। ਮੇਰੀ ਗੱਲ ਸੁਣਦਿਆਂ ਹੀ ਸੋਨੀਆ ਅਤੇ ਮੋਹਿਤ ਦੇ ਚਿਹਰੇ ਦਾ ਰੰਗ ਉੱਡ ਗਿਆ। ਸੋਨੀਆ ਬੋਲੀ, ਤੁਸੀਂ। ਉਸ ਦੀ ਗੱਲ ਪੂਰੀ ਕਰਨ ਤੋਂ ਪਹਿਲਾਂ ਹੀ ਮੈਂ ਕਿਹਾ, ਹਾਂ, ਮੈਨੂੰ ਸਭ ਪਤਾ ਹੈ। ਤੁਹਾਡੀ ਸਾਜ਼ਿਸ਼ ਦਾ ਮੈਨੂੰ ਬਹੁਤ ਪਹਿਲਾਂ ਹੀ ਪਤਾ ਲੱਗ ਗਿਆ ਸੀ ਅਤੇ ਇਸ ਸਾਜ਼ਿਸ਼ ਵਿੱਚ ਤੁਹਾਡੀ ਮਾਂ ਵੀ ਸ਼ਾਮਲ ਸੀ। ਜਦੋਂ ਤੁਸੀਂ ਮੈਨੂੰ ਉਹ ਡਰਿੰਕ ਦਿੱਤੀ ਤਾਂ ਮੈਂ ਬੜੀ ਚਲਾਕੀ ਨਾਲ ਉਸਨੂੰ ਤੁਹਾਡੀ ਮਾਂ ਦੇ ਗਲਾਸ ਨਾਲ ਬਦਲ ਦਿੱਤਾ। ਜੋ ਤੁਸੀਂ ਮੇਰੇ ਨਾਲ ਕਰਨਾ ਚਾਹੁੰਦੇ ਸੀ, ਉਹੀ ਹੁਣ ਤੁਹਾਡੀ ਮਾਂ ਨਾਲ ਹੋ ਚੁੱਕਾ ਹੈ। ਮੈਂ ਉਹਨਾਂ ਦੀਆਂ ਅੱਖਾਂ ਵਿੱਚ ਸਿੱਧਾ ਦੇਖਦੇ ਹੋਏ ਕਿਹਾ, ਹੁਣ ਆਪਣੀ ਪਾਗਲ ਮਾਂ ਨੂੰ ਲੈ ਕੇ ਜ਼ਿੰਦਗੀ ਭਰ ਪਛਤਾਉਂਦੇ ਰਹਿਣਾ। ਹੁਣ ਤੱਕ ਮੈਂ ਸੋਚਦੀ ਸੀ ਕਿ ਜਦੋਂ ਮੋਹਿਤ ਨੂੰ ਅਨੁਭਵ ਹੋ ਜਾਵੇਗਾ ਤਾਂ ਮੈਂ ਸਭ ਕੁਝ ਉਸਨੂੰ ਸੌਂਪ ਦੇਵਾਂਗੀ, ਪਰ ਹੁਣ ਮੈਨੂੰ ਲੱਗਦਾ ਹੈ ਕਿ ਸਭ ਕੁਝ ਆਪਣੇ ਹੱਥਾਂ ਵਿੱਚ ਹੀ ਰੱਖਣਾ ਪਵੇਗਾ। ਤੁਸੀਂ ਇਸ ਕੰਪਨੀ ਵਿੱਚ ਸਿਰਫ਼ ਇੱਕ ਆਮ ਕਰਮਚਾਰੀ ਦੀ ਤਰ੍ਹਾਂ ਕੰਮ ਕਰੋਗੇ।
ਮੈਂ ਥੋੜ੍ਹੀ ਦੇਰ ਰੁਕੀ ਅਤੇ ਸਖ਼ਤ ਆਵਾਜ਼ ਵਿੱਚ ਕਿਹਾ, "ਅਤੇ ਜੇਕਰ ਇਸ ਤੋਂ ਬਾਅਦ ਮੈਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਚਲਾਕੀ ਕਰਦੇ ਫੜਿਆ, ਤਾਂ ਮੈਂ ਕਾਨੂੰਨੀ ਕਾਰਵਾਈ ਕਰਾਂਗੀ। ਯਾਦ ਰੱਖਣਾ, ਇਹ ਕਿਸੇ ਮਾਂ ਦੀ ਪਿਆਰ ਭਰੀ ਧਮਕੀ ਨਹੀਂ, ਸਗੋਂ ਇੱਕ ਸਵੈਮਾਨੀ ਔਰਤ ਦੀ ਚੇਤਾਵਨੀ ਹੈ।" ਇੰਨਾ ਕਹਿ ਕੇ ਮੈਂ ਉੱਥੋਂ ਚਲੀ ਗਈ। ਪਿੱਛੇ ਰਹਿ ਗਿਆ ਚਿਹਰਿਆਂ 'ਤੇ ਡਰ, ਪਛਤਾਵਾ ਅਤੇ ਟੁੱਟੇ ਹੋਏ ਹੰਕਾਰ ਦੀ ਪਰਛਾਈ ਸੀ। ਅਗਲੇ ਦਿਨ ਹਸਪਤਾਲ ਤੋਂ ਖ਼ਬਰ ਆਈ ਕਿ ਸੋਨੀਆ ਦੀ ਮਾਂ ਨੂੰ ਅਸਥਾਈ ਮਾਨਸਿਕ ਅਸੰਤੁਲਨ ਦੀ ਸਥਿਤੀ ਵਿੱਚ ਭਰਤੀ ਰੱਖਿਆ ਗਿਆ ਹੈ। ਡਾਕਟਰ ਨੇ ਸੰਕੇਤ ਦਿੱਤਾ ਕਿ ਇਹ ਕਿਸੇ ਦਵਾਈ ਦਾ ਰਿਐਕਸ਼ਨ ਵੀ ਹੋ ਸਕਦਾ ਹੈ। ਇਹ ਸੁਣਦੇ ਹੀ ਮੇਰੇ ਅੰਦਰ ਇੱਕ ਠੰਡੀ ਜਿਹੀ ਸਪੱਸ਼ਟਤਾ ਉਤਰ ਆਈ, ਕਿਉਂਕਿ ਹੁਣ ਮਾਮਲਾ ਸਿਰਫ਼ ਪਰਿਵਾਰਕ ਸਾਜ਼ਿਸ਼ ਦਾ ਨਹੀਂ ਸੀ, ਇਹ ਕਾਨੂੰਨੀ ਵੀ ਬਣ ਸਕਦਾ ਸੀ। ਦੁਪਹਿਰ ਵੇਲੇ ਜਦੋਂ ਮੈਂ ਹਸਪਤਾਲ ਪਹੁੰਚੀ, ਮੋਹਿਤ ਅਤੇ ਸੋਨੀਆ ਇੱਕ ਕੋਨੇ ਵਿੱਚ ਬੈਠੇ ਸਨ, ਜਿਵੇਂ ਉਹਨਾਂ ਦੀ ਦੁਨੀਆ ਖ਼ਤਮ ਹੋ ਗਈ ਹੋਵੇ। ਮੈਨੂੰ ਦੇਖਦੇ ਹੀ ਦੋਵੇਂ ਸਹਿਮ ਗਏ। ਮੈਂ ਕੰਪਨੀ ਦੇ ਕਾਨੂੰਨੀ ਸਲਾਹਕਾਰ ਨੂੰ ਬੁਲਾ ਕੇ ਬੋਰਡ ਦੀ ਮੀਟਿੰਗ ਬੁਲਾਈ। ਮੈਂ ਬਿਨਾਂ ਕਿਸੇ ਡਰਾਮੇ ਦੇ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ ਅਤੇ ਇਹ ਵੀ ਸਾਫ਼ ਕਰ ਦਿੱਤਾ ਕਿ ਮੈਂ ਪਰਿਵਾਰ ਨੂੰ ਪੁਲਿਸ ਕੇਸ ਵਿੱਚ ਨਹੀਂ ਘੜੀਸਣਾ ਚਾਹੁੰਦੀ, ਪਰ ਕੰਪਨੀ ਦੀ ਸੁਰੱਖਿਆ ਅਤੇ ਆਪਣੇ ਨਾਲ ਸਮਝੌਤਾ ਨਹੀਂ ਕਰਾਂਗੀ। ਬੋਰਡ ਨੇ ਸਰਬਸੰਮਤੀ ਨਾਲ ਫੈਸਲਾ ਲਿਆ ਕਿ ਮੋਹਿਤ ਨੂੰ ਪ੍ਰਬੰਧਕੀ ਅਹੁਦੇ ਤੋਂ ਹਟਾ ਦਿੱਤਾ ਜਾਵੇ। ਘਰ ਆ ਕੇ ਮੈਂ ਸੋਨੀਆ ਨੂੰ ਸਾਫ਼ ਕਹਿ ਦਿੱਤਾ ਕਿ ਜਿਸ ਘਰ ਵਿੱਚ ਵਿਸ਼ਵਾਸ ਦਾ ਕਤਲ ਕੀਤਾ ਜਾਵੇ, ਉੱਥੇ ਇਕੱਠੇ ਰਹਿਣਾ ਸੰਭਵ ਨਹੀਂ। ਕੁਝ ਹੀ ਦਿਨਾਂ ਵਿੱਚ ਮੋਹਿਤ ਅਤੇ ਸੋਨੀਆ ਨੇ ਸ਼ਹਿਰ ਦੇ ਦੂਜੇ ਹਿੱਸੇ ਵਿੱਚ ਕਿਰਾਏ ਦਾ ਮਕਾਨ ਲੈ ਲਿਆ। ਲੋਕ ਕਹਿ ਰਹੇ ਸਨ ਕਿ ਸਭ ਕੁਝ ਅਚਾਨਕ ਹੋਇਆ, ਪਰ ਉਹਨਾਂ ਨੂੰ ਕੀ ਪਤਾ ਕਿ ਇਹ ਅਚਾਨਕ ਨਹੀਂ, ਸਗੋਂ ਲੰਬੇ ਸਮੇਂ ਤੋਂ ਪਲ ਰਹੀ ਲਾਲਸਾ ਦਾ ਨਤੀਜਾ ਸੀ। ਰਾਤ ਨੂੰ ਜਦੋਂ ਮੈਂ ਆਪਣੇ ਕਮਰੇ ਵਿੱਚ ਇਕੱਲੀ ਬੈਠੀ ਸੀ, ਤਾਂ ਪਹਿਲੀ ਵਾਰ ਅੱਖਾਂ ਵਿੱਚੋਂ ਹੰਝੂ ਨਿਕਲੇ। ਪੁੱਤ ਨੂੰ ਦੂਰ ਭੇਜਣ ਦਾ ਦਰਦ ਕਿਸੇ ਵੀ ਜਿੱਤ ਨਾਲੋਂ ਵੱਡਾ ਹੁੰਦਾ ਹੈ। ਪਰ ਮੈਂ ਖ਼ੁਦ ਨੂੰ ਕਿਹਾ ਕਿ ਮਾਂ ਹੋਣਾ ਅਤੇ ਕਮਜ਼ੋਰ ਹੋਣਾ ਇੱਕੋ ਗੱਲ ਨਹੀਂ ਹੈ। ਜੇਕਰ ਉਸ ਰਾਤ ਮੈਂ ਉਹ ਜ਼ਹਿਰ ਪੀ ਲਿਆ ਹੁੰਦਾ, ਤਾਂ ਮੇਰੀ ਪਛਾਣ ਅਤੇ ਮੇਰੇ ਪਤੀ ਦੀ ਮਿਹਨਤ, ਸਭ ਕੁਝ ਖ਼ਤਮ ਹੋ ਜਾਂਦਾ। ਅੱਜ ਕੰਪਨੀ ਫਿਰ ਤੋਂ ਮੇਰੇ ਹੱਥਾਂ ਵਿੱਚ ਹੈ। ਕਰਮਚਾਰੀ ਮੈਨੂੰ ਪਹਿਲਾਂ ਨਾਲੋਂ ਵੀ ਵੱਧ ਸਨਮਾਨ ਨਾਲ ਦੇਖਦੇ ਹਨ। ਮੈਂ ਰੋਜ਼ ਸਵੇਰੇ ਆਪਣੇ ਕੈਬਿਨ ਵਿੱਚ ਬੈਠ ਕੇ ਆਪਣੇ ਪਤੀ ਪ੍ਰਕਾਸ਼ ਜੀ ਦੀ ਤਸਵੀਰ ਨੂੰ ਦੇਖ ਕੇ ਕਹਿੰਦੀ ਹਾਂ ਕਿ ਮੈਂ ਤੁਹਾਡੀ ਵਿਰਾਸਤ ਬਚਾ ਲਈ ਹੈ, ਭਾਵੇਂ ਇਸ ਦੀ ਕੀਮਤ ਮੈਨੂੰ ਇੱਕ ਮਾਂ ਦੇ ਰੂਪ ਵਿੱਚ ਚੁਕਾਉਣੀ ਪਈ। ਅਖੀਰ ਵਿੱਚ ਮੈਂ ਇਹੀ ਸਮਝਿਆ ਕਿ ਸੰਪਤੀ ਨਾਲੋਂ ਵੱਡਾ ਸੰਸਕਾਰ ਹੁੰਦਾ ਹੈ ਅਤੇ ਅਧਿਕਾਰ ਤੋਂ ਵੱਡੀ ਜ਼ਿੰਮੇਵਾਰੀ। ਮੈਂ ਉਹਨਾਂ ਨੂੰ ਬਦਦੁਆ ਨਹੀਂ ਦਿੰਦੀ, ਬੱਸ ਇਹੀ ਚਾਹੁੰਦੀ ਹਾਂ ਕਿ ਇੱਕ ਦਿਨ ਉਹਨਾਂ ਨੂੰ ਸਮਝ ਆਵੇ ਕਿ ਲਾਲਚ ਨੇ ਉਹਨਾਂ ਤੋਂ ਕੀ ਖੋਹ ਲਿਆ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।